ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖਸ ਫਾਰ ਇਕੁਐਲਿਟੀ ਫਾਊਂਡੇਸ਼ਨ ਫਗਵਾੜਾ ਵੱਲੋਂ ਭਾਈ ਕਨ੍ਹਈਆ ਜੀ ਸੇਵਾ ਸਿਮਰਨ ਕੇਂਦਰ, ਚਾਹਲ ਨਗਰ, ਫਗਵਾੜਾ ਵਿਖੇ ਬੇਸ ਕੈਂਪ ਹੜ੍ਹ ਰਾਹਤ ਕੇਂਦਰ ਦੇ ਲਈ ਜਿਹੜਾ ਉਹਨਾਂ ਹੜ੍ਹ ਪੀੜਤਾਂ ਲਈ ਇੱਥੇ ਐਸਟੈਬਲਿਸ਼ ਕੀਤਾ ਗਿਆ ਸੀ। ਅ, ਪਹਿਲੀ ਇਨੀਸ਼ੀਅਲ ਸਟੇਜ ਦੇ ਉੱਤੇ ਜਿਹੜਾ ਹਰੀਕੇ ਸਾਈਟ ਤੇ, ਫਿਰੋਜ਼ਪੁਰ ਸਾਈਟ ਤੇ ਅਸੀਂ ਅ, ਪਿਛਲੇ ਦਿਨਾਂ ਦੇ ਵਿੱਚ ਕੁਝ ਕਿੱਟਾਂ ਉੱਥੇ ਵੰਡੀਆਂ ਸੀ। ਅ, ਬਹੁਤ ਸਾਰੇ ਸੱਜਣ ਸੋਸ਼ਲ ਮੀਡੀਆ ਤੇ ਵੀ ਇਹ ਸਵਾਲ ਕਰ ਰਹੇ ਸੀ ਵੀ ਇੱਕ ਐਕਚੁਅਲੀ ਉੱਥੇ ਲੋੜ ਕਿਸ ਚੀਜ਼ ਦੀ ਹੈ ਔਰ ਜਿਹੜੀਆਂ ਤੁਸੀਂ ਕਿੱਟਾਂ ਵੰਡ ਰਹੇ ਹੋ ਉਹਦੇ ਵਿੱਚ ਹੈ ਕੀ। ਸੋ ਉਹ ਅਸੀਂ ਸੰਗਤ ਨਾਲ ਸਾਂਝ ਪਾਣੀ ਚਾਹੁੰਦੇ ਹਾਂ ਕਿ ਇੱਕ ਤਾਂ ਇਹਦੇ ਵਿੱਚ ਵੱਡੀ ਫੁੱਲ ਸਾਈਜ਼ ਦੀ ਜਿਹੜੀ ਆ ਉਹ ਤਰਪਾਲ ਹੁੰਦੀ ਹੈ। ਉਸ ਤੋਂ ਇਲਾਵਾ ਡਬਲ ਬੈੱਡ ਦੀਆਂ ਜਿਹੜੀ ਉਹ ਮੱਛਰਦਾਨੀਆਂ ਦਾ ਸੈੱਟ ਹੁੰਦਾ ਹੈ। ਅ, ਉਸ ਤੋਂ ਇਲਾਵਾ O R S ਦੇ ਘੋਲ ਤੇ ਲਿਕੁਇਡ ਦੋਨੋਂ ਤਰੀਕੇ ਦੇ ਇਹਦੇ ਵਿੱਚ ਹੁੰਦੇ ਨੇ ਔਰ ਓਡੋਮੋਸ ਕਰੀਮ, ਐਂਟੀ ਫੰਗਲ ਕਰੀਮ ਔਰ ਸਾਬਣ, ਅ, ਇੱਕ ਜਿਹੜਾ ਹੈਗਾ ਰੇਨਕੋਟ, ਅ, ਭੁੱਜੇ ਛੋਲੇ, ਗੁੜ, ਡੈਟੋਲ, ਉਸ ਤੋਂ ਇਲਾਵਾ ਇਹ ਅ, ਮੱਛਰਾਂ ਵਾਸਤੇ ਜਿਹੜੀ ਹੈ ਸਪਰੇਅ ਹੈ, ਪਾਣੀ ਦੀ ਬੋਟਲ ਹੁੰਦੀ ਹੈ। ਉਸ ਤੋਂ ਇਲਾਵਾ ਖਾਣ ਪੀਣ ਲਈ ਜਿਹੜਾ ਆ ਉਹ ਬ੍ਰੈਡ ਜਾਂ ਰਸ ਦੋਵਾਂ ਚੋਂ ਇੱਕ ਚੀਜ਼ ਔਰ ਬਿਸਕੁਟ, ਭੁਜੀਆ, ਛੋਟਾ ਮੋਟਾ ਜਿਹੜਾ ਰਿਫਰੈਸ਼ਮੈਂਟ ਦਾ ਜਿਹੜਾ ਸਮਾਨ ਹੈ ਉਹ ਨਾਲ ਹੁੰਦਾ। ਔਰ ਖਾਸ ਤੌਰ ਤੇ ਜਿਹੜਾ ਬੀਬੀਆਂ ਵਾਸਤੇ ਵੀ ਸੈਨੀਟਰੀ ਪੈਡ ਜਾਂ ਹੋਰ ਜਿਹੜਾ ਜ਼ਰੂਰੀ ਸਮਾਨ ਹੈ, ਦਵਾਈਆਂ ਹੈ, ਉਹ ਅਸੀਂ ਨਾਲ ਕੈਰੀ ਕਰਕੇ ਅ, ਜਾਂਦੇ ਹਾਂ। ਸੋ ਉਹਦੇ ਵਿੱਚ ਇੱਕ ਤਾਂ ਇਹ ਬੇਨਤੀ ਹੈ। ਦੂਸਰਾ, ਬਹੁਤ ਸਾਰੇ ਵੀਰ ਜਿਹੜੇ ਆ ਉਹ ਇਸ ਪ੍ਰੈਸ਼ਰ ਦੇ ਵਿੱਚ ਕਿ ਅਸੀਂ ਸਮਾਨ ਜਿਹੜਾ ਹੱਥੀਂ ਵੰਡਣਾ ਹੈ, ਕਿਸੇ ਕੈਂਪ ਦੇ ਵਿੱਚ ਨਹੀਂ ਦੇਣਾ। ਉਹ ਜਦੋਂ ਹੱਥੀਂ ਸਮਾਨ ਵੰਡਣ ਜਾਂਦੇ ਨੇ, ਸੋ ਇੱਕ ਤਾਂ ਇਹ ਪ੍ਰੈਸ਼ਰ ਹੁੰਦਾ ਹੈ ਕਿ ਸਵੇਰੇ ਜਾ ਕੇ ਸ਼ਾਮ ਨੂੰ ਵਾਪਸ ਮੁੜਨਾ ਹੁੰਦਾ ਹੈ। ਸੋ ਉੱਥੇ ਬੰਨਾਂ ਦੇ ਉੱਤੇ ਉਹ ਲੋਕ ਖੜੇ ਹੋਏ ਸਮਾਨ ਜ਼ਿਆਦਾਤਰ ਲੈ ਲੈਂਦੇ ਨੇ ਜਿਨ੍ਹਾਂ ਦੇ ਘਰ ਹੜ੍ਹ ਦੇ ਪ੍ਰਭਾਵ ਦੇ ਵਿੱਚ ਆਏ ਨਹੀਂ, ਜਾਂ ਕਈ ਤਾਂ ਬਹੁਤ ਦੂਰ ਦੂਰ ਕਿਲੋਮੀਟਰਾਂ ਤੋਂ ਆ ਕੇ ਉੱਥੇ ਬੰਨਾਂ ਦੇ ਉੱਤੇ ਬੈਠੇ ਨੇ, ਕਿਉਂਕਿ ਜਿਹੜੇ ਲੋਕ ਸੇਵਾ ਕਰਨ ਆਉਂਦੇ ਨੇ ਉਹ ਸਮਾਨ ਸਾਰਾ ਉਹਨਾਂ ਦੇ ਹੱਥਾਂ 'ਚ ਚੱਲ ਜਾਂਦਾ ਔਰ ਬਹੁਤ ਘੱਟ ਸਮਾਨ ਜਿਹੜਾ ਹੈ ਉਹ ਐਕਚੁਅਲ ਜਿਹੜੇ ਲੋੜਵੰਦ ਤੇ ਜਿਹੜੇ ਵਿਕਟਮ ਫੈਮਲੀਜ਼ ਨੇ ਉਹਨਾਂ ਤੱਕ ਪਹੁੰਚ ਪਾਉਂਦਾ। ਸੋ ਇੱਕ ਤਾਂ ਸਾਡੀ ਇਹ ਬੇਨਤੀ ਹੈ ਕਿ ਵਾਇਆ ਕੈਂਪਸ ਰਾਹੀਂ, ਚਾਹੇ ਕਿਸੇ ਵੀ ਸੰਸਥਾ ਨੇ ਕੈਂਪ ਸਟੈਬਲਿਸ਼ ਕੀਤੇ ਹੋਏ ਨੇ, ਉਹਨਾਂ ਕੈਂਪਾਂ ਰਾਹੀਂ ਤੁਸੀਂ ਸਮਾਨ ਦਿਓ ਤਾਂ ਕਿ ਜਦੋਂ ਜਿੰਨੀ ਲੋੜ ਹੈ, ਜਿੱਥੇ ਲੋੜ ਹੈ, ਉਹ ਆਪਣੇ ਆਪ ਅੱਗੋਂ ਉੱਥੇ ਪਹੁੰਚਾਉਂਦੇ ਰਹਿਣ। ਬਹੁਤ ਜਲਦ ਅਸੀਂ ਇੱਕ ਦੋ ਦਿਨਾਂ ਦੇ ਵਿੱਚ ਹੀ ਫਿਰੋਜ਼ਪੁਰ ਦੇ ਵਿੱਚ ਵੀ ਇੱਕ ਪਰਮਾਨੈਂਟ ਜਿਹੜਾ ਬੇਸ ਕੈਂਪ ਬਣਾਉਣ ਜਾ ਰਹੇ ਹਾਂ ਫਗਵਾੜੇ ਤੋਂ ਬਾਅਦ। ਔਰ ਇਹਦੇ ਨਾਲ ਜਿਹੜਾ ਇਹ ਸਾਰਾ ਸਮਾਨ, ਗਿਆਰਾਂ ਸੌ ਦੇ ਕਰੀਬ ਜਿਹੜੀਆਂ ਕਿੱਟਾਂ ਉਹ ਤਿਆਰ ਹੋ ਚੁੱਕੀਆਂ ਨੇ। ਸੋ ਜਿਹੜੀਆਂ ਆਉਂਦੇ ਦਿਨਾਂ ਦੇ ਵਿੱਚ ਸੁਲਤਾਨਪੁਰ ਲੋਧੀ, ਕੱਲ ਅਜਨਾਲਾ, ਪਰਸੋਂ ਸੁਲਤਾਨਪੁਰ ਲੋਧੀ ਔਰ ਉਸ ਤੋਂ ਬਾਅਦ ਜਿਹੜਾ ਆ ਦੁਬਾਰਾ ਅ, ਫਿਰੋਜ਼ਪੁਰ ਦੇ ਪਿੰਡਾਂ ਦੇ ਵਿੱਚ ਇਹ ਕਿੱਟਾਂ ਸ਼ਨੀਵਾਰ ਤੱਕ ਸਾਰੀਆਂ ਡਿਸਟ੍ਰੀਬਿਊਟ ਹੋ ਜਾਣੀਆਂ। ਇਹ ਐਵਰੇਜ ਇੱਕ ਕਿੱਟ ਦੀ ਜਿਹੜੀ ਕੀਮਤ ਹੈ ਉਹ ਤਕਰੀਬਨ ਗਿਆਰਾਂ ਬਾਰਾਂ ਸੌ ਦੇ ਕਰੀਬ ਬਣਦੀ ਹੈ। ਸੋ ਇਹ ਸਾਰੀ ਜਿਹੜੀ ਸੇਵਾ ਹੈ ਉਹ ਅਲੱਗ-ਅਲੱਗ ਸ਼ਹਿਰਾਂ ਤੋਂ ਆਉਣ ਵਾਲੇ ਸਹਿਯੋਗ ਦੇ ਨਾਲ ਚੱਲ ਰਹੀ ਹੈ। ਅਸੀਂ ਇੱਕ ਅਪੀਲ ਦੇ ਉੱਤੇ ਹੀ ਇਹ ਸਮਾਨ ਸਾਡੇ ਕੋਲ ਪਹੁੰਚਦਾ ਕਰ ਰਹੀ ਹੈ ਸੰਗਤ, ਚਾਹੇ ਉਹ ਦਿੱਲੀ ਤੋਂ ਹੈ, ਅੰਬਾਲੇ ਤੋਂ ਹੈ, ਪਟਿਆਲੇ ਤੋਂ ਹੈ, ਫਗਵਾੜੇ ਲੋਕਲ ਤੋਂ ਹੈ, ਭੋਗਪੁਰ ਤੋਂ ਹੈ, ਜਿੱਥੇ ਕਿਤੇ ਵੀ ਕੋਈ ਬੈਠਾ ਹੈ, ਜਦੋਂ ਵੀਡੀਓ ਦੇਖਦਾ ਹੈ ਤੇ ਉਹ ਪਹਿਲਾ ਸਵਾਲ ਇਹ ਹੁੰਦਾ ਵੀ ਕੀ ਸਮਾਨ ਚਾਹੀਦਾ। ਸੋ ਇੱਕ ਤਾਂ ਉਹ ਹੀ ਉਹਦੀ ਡਿਟੇਲ ਹੈ ਔਰ ਦੂਸਰਾ ਤੁਹਾਡਾ ਧੰਨਵਾਦ ਹੈ ਕਿ ਅ, ਤੁਹਾਡੇ ਸਹਿਯੋਗ ਸਦਕਾ, ਤੁਹਾਡੀ ਭੇਜੀ ਹੋਈ ਸੇਵਾ ਸਦਕਾ ਇਹ ਸੇਵਾ ਜਿਹੜੀ ਹੈ ਉਹ ਨਿਰੰਤਰ ਚੱਲ ਰਹੀ ਹੈ ਔਰ ਦਸ ਦਿਨ ਤੱਕ ਜਿਹੜੀ ਇਹ ਸੇਵਾ ਅੱਗੇ ਕਿੱਟ ਦੇ ਰੂਪ ਚੱਲੇਗੀ। ਉਸ ਤੋਂ ਬਾਅਦ ਘਰਾਂ ਦੀ ਸਫਾਈ ਤੇ ਮੇਨਟੇਨੈਂਸ ਦਾ ਕੰਮ ਆਪ ਜੀ ਦੇ ਸਹਿਯੋਗ ਨਾਲ ਸ਼ੁਰੂ ਹੋਏਗਾ। ਸੋ ਇਹ ਜਿਹੜੀਆਂ ਕਿੱਟਾਂ ਦੇ ਰੂਪ ਦੇ ਵਿੱਚ ਜਿਹੜਾ ਸਮਾਨ ਅੱਗੇ ਅਗਲੇ ਚਾਰ ਦਿਨਾਂ ਦੇ ਵਿੱਚ ਅਲੱਗ-ਅਲੱਗ ਹੜ੍ਹ ਪ੍ਰਭਾਵਿਤ ਏਰੀਏ ਦੇ ਵਿੱਚ ਜਾਵੇਗਾ। ਇੱਕ ਵਾਰ ਫਿਰ ਤੋਂ ਖਾਸ ਤੌਰ ਤੇ ਫਗਵਾੜੇ ਦੀ ਸੰਗਤ ਦਾ ਔਰ ਆਸ-ਪਾਸ ਦੇ ਸ਼ਹਿਰਾਂ ਤੋਂ ਆਈ ਹੋਈ ਸੇਵਾ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੰਦਰ ਵੀ ਦਿਖਾ ਦਿਓ।
ਉਹ ਨਾਲ ਜੋੜ ਬਾਅਦ ਚ ਮੈਂ ਲੋਡ ਕਰਨਾ।
ਬਸ ਬਸ।
ਉਧਰ ਤੋਂ ਵੀ ਆਇਆ ਤਾਂ।